ਉਹਦੀ ਕਾਤਲ ਬੀਜੇਪੀ, ਉਹਨੂੰ ਵੋਟ ਪਾਉਣ ਲੱਗਿਆਂ, ਕਾਂਗਰਸ ਨੂੰ ਵੋਟ ਪਾਉਣ ਲੱਗਿਆਂ, ਆਮ ਆਦਮੀ ਨੂੰ ਵੋਟ ਪਾਉਣ ਲੱਗਿਆਂ ਜ਼ਰੂਰ ਵਿਚਾਰਿਓ। ਤੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹਨੂੰ ਵੀ ਧਿਆਨ 'ਚ ਰੱਖਿਓ ਤੇ ਕੈਂਡੀਡੇਟਾਂ ਨੂੰ ਵੀ, ਇੱਕ ਦੂਜੇ ਦੇ ਬਰਾਬਰ ਕੈਂਡੀਡੇਟਾਂ ਨੂੰ ਵੀ ਤੋਲਿਓ। ਫੇਰ 1 ਜੂਨ ਨੂੰ ਆਪਦਾ ਬਟਨ ਨੱਪਿਓ ਤੱਕੜੀ ਦਾ, ਤੱਕੜੀ ਦਾ ਬਟਨ ਨੱਪ ਕੇ ਆਪਣੇ ਕੈਂਡੀਡੇਟ ਰਾਜਵਿੰਦਰ ਸਿੰਘ ਧਰਮਕੋਟ ਨੂੰ ਆਪਾਂ ਕਾਮਯਾਬ ਕਰੀਏ, ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੀਏ। ਪੰਜਾਬ ਦੀ ਆਪਣੀ ਆਪਦੀ ਪਾਰਟੀ, ਖੇਤਰੀ ਪਾਰਟੀ, ਪੰਜਾਬੀਆਂ ਦੀ ਪਾਰਟੀ, ਪੰਜਾਬੀਅਤ ਦੀ ਰਾਖੀ, ਪਾਣੀਆਂ ਦੀ ਰਾਖੀ, ਸਾਡੀ ਰਾਜਧਾਨੀ ਚੰਡੀਗੜ੍ਹ ਦੀ ਰਾਖੀ, ਪੰਜਾਬ ਦੇ ਹੱਕਾਂ ਅਸੂਲਾਂ ਤੇ ਪਹਿਰਾ ਦੇਣ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਕਾਮਯਾਬ ਕਰੀਏ। ਜੇ ਆਪਣੇ ਕੈਂਡੀਡੇਟ ਲੋਕ ਸਭਾ ਦੇ ਵਿੱਚ ਚੁਣ ਕੇ ਜਾਣਗੇ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ, ਤਾਂ ਹੀ ਆਪਣੀ ਪਾਰਟੀ ਵਿਧਾਨ ਸਭਾ ਦੇ ਵਿੱਚ ਵੀ ਸਰਕਾਰ ਬਣਾਊਗੀ ਤੇ ਦੁਬਾਰਾ ਤੋਂ ਫੇਰ ਆਪਣੇ ਇੱਥੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਹੋਊਗਾ। ਜਿਹੜਾ ਅੱਧਾ ਅਧੂਰਾ ਰਹਿ ਗਿਆ ਕੰਮ, ਜਿਹੜੇ ਸਰਕਾਰ ਜਾਣ ਕਰਕੇ ਕੰਮ ਅਧੂਰੇ ਆ, ਉਹ ਸਾਰੇ ਕੰਮ ਆਪਾਂ ਪੂਰੇ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਰਿਗਾਰਡ ਕਰਦਾ। ਮੇਰੇ ਤੇ ਤੁਹਾਡਾ ਅਹਿਸਾਨ ਆ। ਮੇਰੀ ਇੱਥੋਂ ਦੀ ਪਹਿਲੀ ਆਪਣੀ ਰੈਲੀ ਸੀ ਮੋਗੇ ਦੀ। ਮੈਨੂੰ ਮੇਰੇ ਨਾਲ ਦਿਆਂ ਨੇ, ਜਿਹੜੇ ਦੋਹਰੀ ਵਿਚਾਰਧਾਰਾ ਵਾਲੇ ਬੰਦੇ ਸੀ, ਉਹਨਾਂ ਨੇ ਬਹੁਤ ਡਰਾਇਆ ਕਿ ਮੋਗੇ ਦੇ ਵਿੱਚ ਰੈਲੀ 'ਚ ਇਕੱਠ ਨਹੀਂ ਹੁੰਦਾ। ਮੈਂ ਕਹਿੰਦਾ ਅੱਜ ਕੋਈ ਵੀ ਪਾਰਟੀ, ਦੋਵਾਂ ਤਿੰਨਾਂ ਪਾਰਟੀਆਂ ਨੇ ਇਕੱਠ ਕੀਤਾ, ਸਾਡਾ ਵੀ ਇਕੱਠ ਆ। ਚੈਲੰਜ ਕਰਦਾ ਤੁਹਾਨੂੰ, ਮਿਲਾ ਕੇ ਦੇਖ ਲਓ ਜਿੰਨੇ ਮਿਲਾਉਣਾ। ਤੇ ਇਕੱਠਾ ਹੋਇਆ, ਅਖਬਾਰਾਂ ਵਾਲੇ ਫੋਟੋਆਂ ਖਿੱਚੋ, ਮੀਡੀਆ ਵਾਲੇ ਵੀਡੀਓ ਬਣਾਓ। ਸਤਿ ਸ੍ਰੀ ਅਕਾਲ।
ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਉਹਨਾਂ ਦੇ ਨਾਲ ਬਿਰਾਜਮਾਨ ਇਸ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ ਸਾਹਿਬ, ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਬਹੁਤ ਹੀ ਸਤਿਕਾਰਯੋਗ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਤਰਸੇਮ ਸਿੰਘ ਜੀ ਰਤੀਆਂ ਸਾਹਿਬ, ਸਟੇਜ ਤੇ ਬਿਰਾਜਮਾਨ ਸਾਰੀ ਹੀ ਸੀਨੀਅਰ ਲੀਡਰਸ਼ਿਪ ਔਰ ਇਸ ਸਾਹਮਣੇ ਪੰਡਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰੋ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਐਮਸੀ ਸਾਹਿਬਾਨ, ਸਰਪੰਚ ਸਾਹਿਬਾਨ, ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਇਕੱਠ ਨੇ, ਇਸ ਠਾਠਾਂ ਮਾਰਦੇ ਇਕੱਠ ਨੇ ਇਹ ਸਾਬਤ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਮੋਗਾ ਸ਼ਹਿਰ ਅੱਜ ਭੁਗਤਣ ਦੇ ਲਈ ਤਿਆਰ ਬੈਠਾ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਮਾਂ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਉਸ ਪਾਰਟੀ ਨੂੰ ਅੱਜ ਇਸ ਮਿਲ ਰਹੇ ਹੁੰਗਾਰੇ ਤੋਂ ਇਹ ਗੱਲ ਸਾਫ਼ ਤੇ ਸਪਸ਼ਟ ਹੋ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੈ। 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ। ਭਰਾਵੋ, ਤੁਸੀਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਜ਼ਿਲ੍ਹੇ ਦੇ ਵਿੱਚ ਹਮੇਸ਼ਾ ਤਕੜਾ ਕੀਤਾ। ਬੇਸ਼ੱਕ ਕਈ ਹਵਾਵਾਂ ਝੁੱਲੀਆਂ, ਕਈ ਬਦਲਾਅ ਦੇ ਝੂਠੇ ਲਾਰੇ ਲਾ ਕੇ, ਗੁੰਮਰਾਹ ਕਰਕੇ ਲੋਕਾਂ ਨੂੰ ਆਪਣੇ ਮਗਰ ਕਈਆਂ ਨੇ ਲਾਇਆ, ਪਰ 2.25 ਸਾਲ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਇਸ ਮੌਜੂਦਾ ਸਰਕਾਰ ਦਾ ਕੋਈ ਆਧਾਰ ਨਹੀਂ, ਇਸ ਮੌਜੂਦਾ ਸਰਕਾਰ ਕੋਲ ਪੰਜਾਬ ਦੀ ਬਿਹਤਰੀ ਦੇ ਲਈ ਕੋਈ ਏਜੰਡਾ ਨਹੀਂ। ਤਾਂ ਬਿਨਾਂ ਏਜੰਡੇ ਤੋਂ, ਬਿਨਾਂ ਨਿਸ਼ਾਨੇ ਤੋਂ ਕੋਈ ਵੀ ਕਦੇ ਕਿਸੇ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਿਆ ਕਰਦਾ। 2.25 ਸਾਲ ਦੇ ਕਾਰਜਕਾਲ ਦੇ ਵਿੱਚ ਅੱਜ ਸ਼ਹਿਰ ਦੀ ਅਮਨ ਤੇ ਕਾਨੂੰਨ ਦੀ ਵਿਵਸਥਾ ਬਿਲਕੁਲ ਖਤਮ ਹੋ ਚੁੱਕੀ ਹੈ। ਵਪਾਰੀ, ਦੁਕਾਨਦਾਰ, ਹਿੰਦੂ ਭਰਾਵਾਂ ਨੂੰ ਦਿਨ ਦਿਹਾੜੇ ਫਿਰੌਤੀ ਦੀਆਂ ਚਿੱਠੀਆਂ ਆ ਰਹੀਆਂ ਨੇ। ਦਿਨ ਦਿਹਾੜੇ ਨੌਜਵਾਨ ਜਿਹੜੇ ਉਹ ਲੋਕਾਂ ਦੀਆਂ ਔਰ ਔਰਤਾਂ ਦੀਆਂ, ਜਿਹੜੇ ਨੌਜਵਾਨ ਵਿਚਾਰੇ ਨਸ਼ੇ ਦੇ ਵਿੱਚ ਨੇ, ਜਿਨ੍ਹਾਂ ਨੂੰ ਨਸ਼ੇ ਤੇ ਲਾ ਦਿੱਤਾ ਗਿਆ, ਉਹਨਾਂ ਵੱਲੋਂ ਨਿਭਾਏ ਗਏ ਰੋਲ ਦੇ ਲਈ ਅਸੀਂ ਮਾਯੂਸ ਹੋ ਜਾਂਦੇ ਹਾਂ। ਇਹ ਉਹੀ ਨੌਜਵਾਨ ਨੇ ਜਿਹੜੇ ਕਬੱਡੀ ਦੇ ਵਿੱਚ ਆਪਣੇ ਜੌਹਰ ਵਿਖਾਇਆ ਕਰਦੇ ਸੀ, ਪਰ ਮਾਫ ਕਰਨਾ, ਜਿਹੜੀ ਕਬੱਡੀ ਨੂੰ ਪ੍ਰਮੋਟ ਕੀਤਾ, ਜਿਸ ਮਾਂ ਖੇਡ ਕਬੱਡੀ ਨੂੰ ਸਰਦਾਰ ਸੁਖਬੀਰ ਸਿੰਘ ਜੀ ਨੇ ਪ੍ਰਮੋਟ ਕੀਤਾ ਤਾਂ ਕਿ ਨੌਜਵਾਨਾਂ ਨੂੰ ਸਹੀ ਦਿਸ਼ਾ ਮਿਲ ਸਕੇ, ਉਸ ਕਬੱਡੀ ਖੇਡ ਨੂੰ ਇਹਨਾਂ ਨੇ ਇੱਥੇ ਪੰਜਾਬ ਦੇ ਵਿੱਚ ਪ੍ਰਮੋਟ ਨਹੀਂ ਕੀਤਾ। ਜਿਹੜੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ ਪੰਜਾਬ ਦੇ ਹਰ ਵਰਗ ਨੂੰ, ਭਾਵੇਂ ਉਹ ਵਪਾਰੀ ਹੋਵੇ, ਭਾਵੇਂ ਉਹ ਕਿਸਾਨ ਹੋਵੇ, ਭਾਵੇਂ ਉਹ ਗਰੀਬ ਮਜ਼ਦੂਰ ਹੋਵੇ, ਭਾਵੇਂ ਉਹ ਨੌਜਵਾਨ ਹੋਣ, ਉਹਨਾਂ ਸਾਰੀਆਂ ਸਕੀਮਾਂ ਨੂੰ ਖਤਮ ਕੀਤਾ ਹੈ ਅੱਜ ਦੀ ਮੌਜੂਦਾ ਸਰਕਾਰ ਨੇ, ਔਰ ਇਸ ਦੇ ਨਾਲ ਕਾਂਗਰਸ ਵੀ ਰਲ ਚੁੱਕੀ ਹੈ। ਇਹ ਦੋਨੋਂ ਪਾਰਟੀਆਂ ਦਾ ਭਰਾਵੋ ਸਮਝੌਤਾ ਹੈ। ਇਹ ਰਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੋਂ ਹਰਾਉਣਾ ਚਾਹੁੰਦੀਆਂ ਨੇ, ਕਮਜ਼ੋਰ ਕਰਨਾ ਚਾਹੁੰਦੀਆਂ ਨੇ। ਪਰ ਯਾਦ ਰੱਖਣਾ, ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਜਿਸ ਨੂੰ ਤੁਸੀਂ ਆਪਣੇ ਖੂਨ ਦੇ ਨਾਲ ਸਿੰਜਿਆ। ਇਤਿਹਾਸ ਗਵਾਹ ਹੈ ਕਿ ਤੁਸੀਂ ਬਲੀਦਾਨ ਦਿੱਤੇ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਬਲੀਦਾਨ ਦਿੱਤੇ, ਜੇਲ੍ਹਾਂ ਭਰੀਆਂ ਤੇ ਮੋਰਚੇ ਲਾਏ। ਐਡਾ ਉੱਚਾ ਇਤਿਹਾਸ ਕਿਸੇ ਹੋਰ ਕੌਮ ਦੇ ਹਿੱਸੇ ਦੇ ਵਿੱਚ ਨਹੀਂ ਆਇਆ।
ਅੱਜ ਫੇਰ ਦਿੱਲੀ ਤੋਂ ਚੱਲਣ ਵਾਲੇ ਉਹ ਨਾਦਰ ਸ਼ਾਹ ਸਾਡੇ ਪੰਜਾਬ ਦੇ ਉੱਤੇ ਅੱਖ ਲਗਾ ਕੇ ਬੈਠੇ ਨੇ। ਅੱਜ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਪੰਜਾਬ ਨੂੰ ਖੋਖਲਾ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਅੱਜ ਭ੍ਰਿਸ਼ਟਾਚਾਰ ਜ਼ੋਰਾਂ ਤੇ ਹੈ। ਇਹਨਾਂ ਸਾਰਿਆਂ ਤੇ ਕੌਣ ਠੱਲ ਪਾ ਸਕਦਾ? ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਮੈਨੂੰ ਦੱਸੋ, ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਦਾ ਸਰਕਾਰੀ ਪ੍ਰਸ਼ਾਸਨ ਦੇ ਵਿੱਚ ਸਤਿਕਾਰ ਤੇ ਸਵਾਗਤ ਹੁੰਦਾ ਸੀ ਕਿ ਨਹੀਂ? ਦੱਸੋ ਸਾਰੇ ਬਾਹਾਂ ਖੜੀਆਂ ਕਰਕੇ। ਸਾਡੇ ਸਾਰਿਆਂ ਦਾ ਸਤਿਕਾਰ ਹੁੰਦਾ ਸੀ। ਐਮਐਲਏ ਤਾਂ ਬਹੁਤ ਉੱਚੀ ਪਦਵੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਦਾ, ਪਿੰਡ ਦੇ ਵਰਕਰ ਦਾ ਸਤਿਕਾਰ ਸਰਕਾਰੇ ਦਰਬਾਰੇ ਹੋਇਆ ਕਰਦਾ ਸੀ। ਅੱਜ ਹਾਲਤ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਦਾ ਨਾ ਤਾਂ ਪ੍ਰਸ਼ਾਸਨ ਦੇ ਵਿੱਚ ਸਤਿਕਾਰ ਹੈ, ਨਾ ਹੀ ਉਹਨਾਂ ਦਾ ਕੋਈ ਕਹਿਣਾ ਮੰਨਦਾ। ਦਬਾਅ ਪਾ ਕੇ, ਝੂਠੇ ਪਰਚਿਆਂ ਦਾ ਦਬਾਅ ਪਾ ਕੇ ਇਹ ਲੋਕਾਂ ਨੂੰ ਆਪਣੇ ਨਾਲ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਭੈ ਕਾਹੂ ਕੋ ਦੇਤ ਨਹੀਂ, ਨਾ ਭੈ ਮਾਨਤ ਆਣ। ਅਸੀਂ ਨਾ ਤਾਂ ਭੈ ਕਿਸੇ ਦਾ ਸਹਿੰਦੇ ਆ, ਨਾ ਹੀ ਕਿਸੇ ਨੂੰ ਭੈ ਦਿੰਦੇ ਆ। ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਅਸੀਂ ਹਿੰਦੂ ਸਿੱਖ ਏਕਤਾ ਨੂੰ ਬਰਕਰਾਰ ਰੱਖਿਆ। ਜੇ ਇਹ ਵਡਿਆਈ ਕਿਸੇ ਦੇ ਹਿੱਸੇ ਆਈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ। ਇਸ ਕਰਕੇ ਭਰਾਵੋ, ਜੇ ਆਪਾਂ ਚਾਹੁੰਦੇ ਆ ਸ਼ਹਿਰ ਦੇ ਵਿੱਚ ਅਮਨ ਤੇ ਕਾਨੂੰਨ ਦੀ ਵਿਵਸਥਾ, ਜੇ ਆਪਾਂ ਚਾਹੁੰਦੇ ਆ ਕਿ ਹਿੰਦੂ ਸਿੱਖ ਭਾਈਚਾਰਕ ਸਾਂਝ ਬਣੀ ਰਵੇ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰੋ, ਆਪਣੀ ਖੇਤਰੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾ ਪੰਜਾਬ ਨੂੰ ਕੋਈ ਦੁਬਾਰਾ ਵਿਕਾਸ ਦੀਆਂ ਲੀਹਾਂ ਤੇ ਨਹੀਂ ਲਿਜਾ ਸਕਦਾ। ਅੱਜ ਸਾਡੇ ਗਰੀਬ ਪਰਿਵਾਰ, ਉਹਨਾਂ ਦੇ ਮੂੰਹੋਂ ਰੋਟੀ ਦਾ ਟੁੱਕ ਖੋਹਿਆ ਗਿਆ, ਕਿਉਂਕਿ ਬਾਦਲ ਸਾਹਿਬ ਵੱਲੋਂ ਦਿੱਤੀ ਜਾਂਦੀ ਆਟਾ ਦਾਲ ਸਕੀਮ, 30 ਕਿਲੋ ਕਣਕ ਇਹਨਾਂ ਨੇ ਬੰਦ ਕਰ ਦਿੱਤੀ, ਸ਼ਗਨ ਸਕੀਮ ਬੰਦ ਕਰ ਦਿੱਤੀ, ਇਹਨਾਂ ਨੇ ਨਰੇਗਾ ਵਾਲਿਆਂ ਦੀਆਂ ਦਿਹਾੜੀਆਂ ਬੰਦ ਕਰ ਦਿੱਤੀਆਂ। ਸੋ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਚਾਹੁੰਦੇ ਹੋ ਪੰਜਾਬ ਵਿੱਚ ਅਮਨ ਤੇ ਕਾਨੂੰਨ ਦੀ ਵਿਵਸਥਾ ਬਹਾਲ ਹੋਵੇ, ਜੇ ਤੁਸੀਂ ਚਾਹੁੰਦੇ ਹੋ ਪੰਜਾਬ ਦੀ ਕਿਸਾਨੀ ਖੁਸ਼ਹਾਲ ਹੋਵੇ, ਤਾਂ ਮੇਰੀ ਇਹ ਬੇਨਤੀ ਜ਼ਰੂਰ ਸਵੀਕਾਰ ਕਰੋ। ਇਸ ਵਾਰ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰੋ। ਤੁਹਾਡੇ ਵਿਸ਼ਵਾਸ, ਤੁਹਾਡੇ ਹੌਸਲੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇਸ ਵਾਰ ਕੱਲਿਆਂ ਚੋਣ ਲੜਨ ਦਾ ਫੈਸਲਾ ਲਿਆ। ਦੋਵੇਂ ਬਾਹਾਂ ਖੜੀਆਂ ਕਰਕੇ ਦੱਸੋ ਕਿ ਇਹ ਫੈਸਲਾ ਸਹੀ ਹੈ ਕਿ ਗਲਤ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਡੇ ਸਾਰਿਆਂ ਦਾ ਧੰਨਵਾਦ। ਤੁਸੀਂ ਬੜਾ ਲੰਬਾ ਸਮਾਂ ਇੱਥੇ ਆਪਦਾ ਕੱਢ ਕੇ ਇੰਨੇ ਸਬਰ ਤੇ ਸੰਤੋਖ ਨਾਲ ਇੰਨੀ ਗਰਮੀ 'ਚ ਬੈਠੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ, ਜਿਨ੍ਹਾਂ ਨੇ ਇਸ ਪ੍ਰਬੰਧ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ। ਆਓ, ਆਪਣੇ ਮਹਿਬੂਬ ਨੇਤਾ, ਪੰਜਾਬ ਦੇ ਵਿਕਾਸ ਦੇ ਮਸੀਹਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਾਸਤੇ ਆਪਾਂ ਸਾਰੇ ਹੁਣ ਬੜੇ ਇਕਾਗਰ ਚਿੱਤ ਹੋ ਕੇ ਉਹਨਾਂ ਦਾ ਵਿਚਾਰ ਸੁਣਨੇ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਾਸਤੇ ਕਿਸੇ ਸ਼ਾਇਰ ਨੇ ਲਿਖਿਆ, "हज़ारों बरस नरगिस अपनी बेनूरी पे रोती है, हज़ारों बरस नरगिस अपनी बेनूरी पे रोती है, बड़ी मुश्किल से होता है चमन में दीदावर पैदा, बड़ी मुश्किल से होता है चमन में दीदावर पैदा।" ਆਪਾਂ ਸਾਰਿਆਂ ਨੇ ਨਾਅਰੇ ਲਾਉਣੇ ਆ, ਬਾਦਲ ਸਾਹਿਬ ਦੇ ਨਾਅਰੇ ਲਾਉਣੇ ਆ, ਤਕੜੇ ਹੋ ਕੇ ਆਵਾਜ਼ ਦਿਓ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਸਰਦਾਰ
ਬਹੁਤ ਬਹੁਤ ਹੀ ਧੰਨਵਾਦ ਜੀ। ਆਓ ਹੁਣ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਦਿਨ ਰਾਤ ਇਸ ਲਈ ਮਿਹਨਤ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਇੱਕ ਵਰਕਰ ਇਸ ਸਟੇਟ ਦਾ ਰਾਜਾ ਹੋਵੇ, ਤੁਹਾਨੂੰ ਰਾਜਾ ਬਣਾਉਣ ਲਈ, ਤੁਹਾਨੂੰ ਸ਼ਹਿਨਸ਼ਾਹ ਬਣਾਉਣ ਲਈ, ਤੁਹਾਨੂੰ ਤਗੜੇ ਕਰਨ ਲਈ ਦਿਨ ਤੋਂ ਲੈ ਕੇ ਰਾਤ ਤੱਕ, ਰਾਤ ਤੋਂ ਲੈ ਕੇ ਦਿਨ, 24 ਘੰਟੇ ਪਾਰਟੀ ਦੇ ਇੱਕ ਵਰਕਰ ਨੂੰ ਤਗੜਾ ਕਰਨ ਲਈ ਉਹ ਲੱਗੇ ਹੋਏ ਨੇ। ਆਓ ਉਹਨਾਂ ਦੇ ਵਿਚਾਰ ਸੁਣੀਏ। ਉਹਨਾਂ ਦੀ ਆਮਦ ਦੇ ਉੱਤੇ ਮੈਂ ਖਿਮਾ ਚਾਹਾਂਗਾ ਕਿ ਪ੍ਰੈਸ ਵਾਲੇ ਵੀਰ ਜਿਨ੍ਹਾਂ ਨੇ ਬਹੁਤ ਵੱਡੀ ਕਵਰੇਜ ਦਿੱਤੀ, ਉਹਨਾਂ ਨੂੰ ਸਮਾਂ ਨਹੀਂ ਦੇ ਸਕਣਾ। ਧੰਨਵਾਦ। ਆਓ ਪਾਰਟੀ ਪ੍ਰਧਾਨ ਦੇ ਵਿਚਾਰ ਸੁਣੀਏ, ਜੈਕਾਰਾ ਲਾਈਏ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਅੱਜ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਮੋਗਾ ਸ਼ਹਿਰ ਨਿਵਾਸੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਸਿਆਸੀ ਜੀਵਨ ਫਰੀਦਕੋਟ ਪਾਰਲੀਮੈਂਟ ਤੋਂ ਸ਼ੁਰੂ ਕੀਤਾ, ਜਿਹਦਾ ਇੱਕ ਹਿੱਸਾ ਮੋਗਾ ਅਸੈਂਬਲੀ ਸੀ। ਮੈਂ ਇੱਕ ਗੱਲ ਕਹਿ ਸਕਦਾ, ਜਿੰਨੇ ਇਲੈਕਸ਼ਨ ਮੈਂ ਲੜਿਆ, ਮੋਗਾ ਵਿਧਾਨ ਸਭਾ ਤੋਂ ਹਰ ਵਾਰ ਮੈਂ ਲੀਡ ਕੀਤਾ। ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ।
ਬੋਲੇ ਸੋ ਨਿਹਾਲ।
ਮੋਗੇ ਵਾਲਿਓ, ਜੇ ਪਿਛਲੇ 50 ਸਾਲ ਦਾ ਤੁਸੀਂ ਇਤਿਹਾਸ ਦੇਖੋ, ਤੁਸੀਂ ਆਪਣੇ ਸ਼ਹਿਰ ਵੀ ਦੇਖੋ, ਨਾਲ ਦੇ ਹਲਕੇ ਵੀ ਦੇਖੋ ਤੇ ਪੰਜਾਬ 'ਚ ਵੀ ਦੇਖੋ, ਜਿਹੜਾ ਕੁਝ ਬਣਿਆ ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ।
ਆ ਮੋਗੇ ਸ਼ਹਿਰ ਵਿੱਚ ਸਾਰਾ ਸੀਵਰੇਜ, ਗਲੀਆਂ ਨਾਲੀਆਂ, ਲਾਈਟਿੰਗ ਸਿਸਟਮ, ਪਾਣੀ, ਸਾਰਾ ਕੁਛ ਹੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ ਹੈ। ਕਾਂਗਰਸ ਦਾ ਰਾਜ ਆ ਜਾਂਦਾ ਸੀ, ਕੁਛ ਨਹੀਂ ਹੁੰਦਾ ਸੀ। ਆ ਹੁਣ ਝਾੜੂ ਵਾਲੇ ਦੇ ਆ ਗਿਆ ਤੇ ਜਮਾਂ ਹੀ ਕੰਮ ਰੁਕ ਗਿਆ। ਕੱਲੇ ਇੱਥੇ ਨਹੀਂ, ਤੁਸੀਂ ਪੰਜਾਬ ਦੇਖ ਲਓ। ਅੱਜ ਮੋਗੇ ਤੋਂ ਲੁਧਿਆਣੇ ਜਾਂਦੇ ਹੋ, ਮੋਗੇ ਤੋਂ ਫਿਰੋਜ਼ਪੁਰ ਜਾਂਦੇ ਹੋ, ਮੋਗੇ ਤੋਂ ਬਰਨਾਲੇ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਆ ਸੜਕਾਂ ਦੇਖੋ ਜਿਹੜੀਆਂ ਬਣਾਈਆਂ। ਪਹਿਲੇ ਡਰ ਲੱਗਦਾ ਸੀ ਮੋਗੇ ਤੋਂ ਲੁਧਿਆਣੇ ਜਾਂਦੇ ਜਾਂਦੇ, ਐਕਸੀਡੈਂਟ ਕਿੰਨੇ ਹੁੰਦੇ ਸੀ। ਆ ਜਿਹੜੀ ਬਿਜਲੀ ਹੈ, ਪਹਿਲੇ ਕੱਟ ਲੱਗਦੇ ਹੁੰਦੇ ਸੀ। ਆ ਬਾਦਲ ਸਾਹਿਬ ਨੇ, ਅਕਾਲੀ ਸਰਕਾਰ ਨੇ ਥਰਮਲ ਪਲਾਂਟ ਬਣਾ ਕੇ ਆ ਸਰਪਲਸ ਬਣਾਤੇ। ਅੱਜ ਫਿਰ ਤੋਂ ਕੱਟ ਲੱਗਣ ਲੱਗੇ ਆ, ਕਿਉਂਕਿ ਜਿਹੜੀ ਬਿਜਲੀ ਸਰਪਲਸ ਕੀਤੀ ਸੀ, ਪਿਛਲੇ 8-9 ਸਾਲਾਂ ਵਿੱਚ ਕੋਈ ਨਵਾਂ ਥਰਮਲ ਪਲਾਂਟ ਨਹੀਂ ਬਣਾਇਆ। ਮੰਗ ਵੱਧ ਗਈ ਹੈ ਤੇ ਹੁਣ ਕੱਟ ਲੱਗਣੇ ਸ਼ੁਰੂ ਹੋ ਗਏ ਹੈ। ਆ ਜਿਹੜੀਆਂ ਸਰਕਾਰਾਂ ਦਿੱਲੀ ਵਾਲੀਆਂ ਪਾਰਟੀਆਂ ਦੀਆਂ ਆਉਂਦੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਹੈ, ਆ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਤਰੱਕੀ ਕਰਾਉਣ ਵਾਸਤੇ ਪੰਜਾਬ ਨੂੰ ਨਹੀਂ, ਸੇਵਾ ਕਰਨ ਵਾਸਤੇ ਨਹੀਂ ਹੈ। ਅੱਜ ਬੀਬੀਆਂ ਬੈਠੀਆਂ ਇੱਥੇ, ਬੀਬੀਆਂ ਨੂੰ ਪਤਾ ਹੈ, ਬਾਦਲ ਸਾਹਿਬ ਦਾ ਰਾਜ ਸੀ, ਹਰ ਮਹੀਨੇ ਆਟਾ ਦਾਲ ਆਉਂਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ। ਅੱਜ ਕੱਲ ਸਾਰਾ ਕੁਝ ਹੀ ਬੰਦ ਹੈ। ਬਾਦਲ ਸਾਹਿਬ ਦੇ ਰਾਜ ਦੇ ਦੌਰਾਨ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ, ਸਕਾਲਰਸ਼ਿਪ ਦਿੰਦੇ ਹੁੰਦੇ ਸੀ, 200 ਯੂਨਿਟ ਬਿਜਲੀ ਦੇ ਮਾਫ ਸੀ। ਸਰਕਾਰੀ ਸਕੂਲ 'ਚ ਲੜਕੀਆਂ ਵਾਸਤੇ 11ਵੀਂ 12ਵੀਂ ਵਾਸਤੇ ਅਸੀਂ ਸਾਈਕਲ ਦਿੰਦੇ ਹੁੰਦੇ ਸੀ। ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸੇਵਾ ਕੇਂਦਰ ਖੋਲੇ, ਤੁਸੀਂ ਆਪਣੇ ਕੰਮ ਕਰਾ ਲਓ ਉੱਥੇ, ਸਾਰਾ ਕੁਝ ਹੀ ਬੰਦ ਹੈ। ਆ ਨੌਜਵਾਨ ਜਿਹੜੇ ਬੈਠੇ ਆ, ਨੌਜਵਾਨਾਂ ਨੂੰ ਹਰ ਵਾਰ ਜਿੰਮ, ਖੇਡਾਂ ਦਾ ਸਮਾਨ, ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ, ਸਾਰਾ ਕੁਝ ਹੀ ਬੰਦ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਲੋਕਾਂ ਦੇ ਵਿੱਚ ਸ਼ੌਂਕ ਜਾਨਵਰਾਂ ਦਾ ਜਾਗ ਪਿਆ ਸੀ, ਘੋੜਿਆਂ ਦੇ ਮੇਲੇ ਕਰਾਉਂਦੇ ਸੀ, ਸਾਰਾ ਕੁਝ ਹੀ ਬੰਦ ਹੈ। ਆ ਜਿਹੜੇ ਕਿਸਾਨ ਵੀਰ ਬੈਠੇ ਆ, ਤੁਸੀਂ ਜਾਣਦੇ ਹੋ, ਜਿੰਨੇ ਤੁਹਾਡੇ ਟਿਊਬਵੈੱਲ ਕਨੈਕਸ਼ਨ ਲੱਗੇ ਆ, ਸਾਰੇ ਹੀ ਬਾਦਲ ਸਾਹਿਬ ਨੇ ਦਿੱਤੇ ਆ। ਜਿੰਨੀਆਂ ਕੱਸੀਆਂ ਨਹਿਰਾਂ ਤੁਹਾਡੇ ਪਿੰਡਾਂ 'ਚ, ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ। ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ ਆ, ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਇਆ। ਆ ਮੰਡੀਆਂ ਜਿੰਨੀਆਂ ਪਿੰਡਾਂ 'ਚ ਬਾਦਲ ਸਾਹਿਬ ਨੇ ਬਣਾਈਆਂ। ਟਰੈਕਟਰਾਂ ਦੇ ਆ ਜਿਹੜੇ ਟੈਕਸ ਲੱਗਿਆ ਹੁੰਦਾ ਸੀ, ਬਾਦਲ ਸਾਹਿਬ ਨੇ ਬਣਾਇਆ। ਮੋਗੇ ਨੂੰ ਕਾਰਪੋਰੇਸ਼ਨ ਬਾਦਲ ਸਾਹਿਬ ਨੇ ਬਣਾਇਆ। ਆ ਜਿੰਨੇ ਦਫ਼ਤਰ ਹੈ, ਸਾਰਾ ਕੁਝ ਦੇਖ ਲਓ, ਡਿਵੈਲਪਮੈਂਟ ਅਕਾਲੀ ਸਰਕਾਰ ਦੇ ਦੌਰਾਨ ਹੈ। ਇੱਕ ਵੀ ਚੀਜ਼ ਤੁਸੀਂ ਕਾਂਗਰਸ ਦੀ ਨਹੀਂ ਦੇਖ ਸਕਦੇ। ਝਾੜੂ ਵਾਲਿਆਂ ਨੇ ਤਾਂ ਕੁਝ ਕਰਨਾ ਹੀ ਨਹੀਂ ਸੀ।
ਦੇਖੋ, ਅਕਾਲੀ ਦਲ ਦੀ ਸਰਕਾਰ ਦਾ ਸੋਚ ਕੀ ਸੀ? ਵੱਡੇ ਬਾਦਲ ਸਾਹਿਬ ਦੀ ਸੋਚ ਸੀ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। ਬਾਦਲ ਸਾਹਿਬ ਇੱਕ ਇਹੋ ਜਿਹੇ ਇਨਸਾਨ ਸੀ, ਸਾਰੇ ਧਰਮਾਂ ਨੂੰ ਗਲੇ ਲਾ ਕੇ ਰੱਖਦੇ ਸੀ। ਆਪਣੇ ਗੁਰੂ ਸਾਹਿਬਾਨ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਅਕਾਲੀ ਦਲ ਹੈ। ਆਪਣੇ ਨੌਵੇਂ ਪਾਤਸ਼ਾਹ ਨੇ, ਗੁਰੂ ਸਾਹਿਬ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਕੁਰਬਾਨ ਕਰ ਦਿੱਤਾ। ਦੇਖੋ, ਬਾਦਲ ਸਾਹਿਬ ਨੇ ਜੇ ਦਰਬਾਰ ਸਾਹਿਬ ਦੇ ਉੱਤੇ ਡਿਵੈਲਪਮੈਂਟ ਕੀਤੀ, ਨਾਲ ਦੇ ਨਾਲ ਦੁਰਗਿਆਣਾ ਮੰਦਿਰ ਵੀ ਬਣਾਇਆ, ਨਾਲ ਦੇ ਨਾਲ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਵੀ, ਰਾਮ ਤੀਰਥ ਬਣਾਇਆ, ਗੁਰੂ ਰਵਿਦਾਸ ਜੀ ਮਹਾਰਾਜ ਦਾ ਮੰਦਿਰ ਵੀ ਬਾਦਲ ਸਾਹਿਬ ਨੇ ਬਣਾਇਆ। ਬਾਦਲ ਸਾਹਿਬ ਦੇ ਰਾਜ ਦੇ ਦੌਰਾਨ ਹਿੰਦੂ ਵੀਰ ਸੋਚਦੇ ਕਹਿੰਦੇ ਹੁੰਦੇ ਸੀ, ਬਾਦਲ ਸਾਹਿਬ ਸਾਡੇ ਹੈ। ਕ੍ਰਿਸਚੀਅਨ ਵੀਰ ਕਹਿੰਦੇ ਸੀ, ਬਾਦਲ ਸਾਹਿਬ ਸਾਡੇ ਹੈ। ਮੁਸਲਿਮ ਭਰਾ ਕਹਿੰਦੇ ਸੀ, ਬਾਦਲ ਸਾਹਿਬ ਸਾਡੇ ਹੈ। ਕਿਉਂਕਿ ਜਿਹੜੀ ਅਕਾਲੀ ਪਾਰਟੀ ਹੈ, ਅਕਾਲੀ ਪਾਰਟੀ ਦੀ ਸੋਚ ਪੰਜਾਬ ਹੈ। ਇਕੱਲੀ ਖੇਤਰੀ ਪਾਰਟੀ ਤੁਹਾਡੀ ਆਪਣੇ ਪੰਜਾਬ ਦੀ ਹੈ। ਸਾਡੇ ਵਾਸਤੇ ਜੇ ਪੰਜਾਬ ਤਰੱਕੀ ਕਰੂਗਾ ਤਾਂ ਕਰੂਗਾ ਜਿੱਥੇ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਰਹੂਗੀ। ਅਕਾਲੀ ਦਲ ਦੀ ਸਰਕਾਰ ਆਉਂਦੀ ਮਤਲਬ ਤਰੱਕੀ ਸ਼ੁਰੂ ਹੋ ਜਾਣੀ ਹੈ। ਜਿਸ ਦਿਨ ਅਕਾਲੀ ਦਲ ਦੀ ਸਰਕਾਰ ਚਲੇ ਜਾਂਦੀ, ਉਸ ਦਿਨ ਹੀ ਬ੍ਰੇਕਾਂ ਲੱਗ ਜਾਂਦੀਆਂ। ਆ 10 ਸਾਲ ਦੇਖ ਲਓ, ਅੱਜ ਹਾਲਾਤ ਕੀ ਹੈ ਪੰਜਾਬ ਦੇ? ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰਦੇ ਹੈ। ਕਈ ਟੈਲੀਫੋਨ ਮੈਨੂੰ ਮੋਗੇ ਵਾਲੇ ਵਪਾਰੀਆਂ ਦੇ ਆਏ ਹੈ, ਕੋਈ 10 ਲੱਖ ਰੁਪਏ ਫਿਰੌਤੀ ਦੇ ਕੇ ਆਇਆ, ਕੋਈ 20 ਲੱਖ ਦੇ ਕੇ ਆਇਆ। ਪਿੱਛੇ ਜਿਹੇ ਬਾਘੇ ਪੁਰਾਣੇ ਗਿਆ ਸੀ, ਉੱਥੇ ਡਾਕਟਰਾਂ ਤੋਂ ਫਿਰੌਤੀ ਲੈ ਲਈ ਗੈਂਗਸਟਰਾਂ ਨੇ। ਜਦੋਂ ਗੈਂਗਸਟਰਾਂ ਨੇ ਪੁਲਿਸ ਨਾਲ ਗੱਲ ਕੀਤੀ, ਦੇਖੋ ਐਸਐਸਪੀ ਕਹਿ ਰਹੇ ਹੈ ਕਿ ਤੁਸੀਂ ਆਪ ਹੀ ਨਿਪਟੇਰਾ ਕਰ ਲਓ। ਆਹ ਤਾਂ ਹਾਲਾਤ ਹੈ। ਅੱਜ ਨਸ਼ਾ ਘਰ ਘਰ ਹੈ। ਕਿਉਂ ਹੈ? ਕਿਉਂਕਿ ਆ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਮਹੀਨਾ ਬੰਨ੍ਹ ਲਿਆ। ਮੈਂ ਐਸਐਸਪੀ ਨੂੰ ਪੁੱਛਿਆ, ਇੰਨਾ ਨਸ਼ਾ ਕਿਉਂ? ਉਹ ਕਹਿਣ ਲੱਗੇ, ਅਸੀਂ ਕੀ ਕਰੀਏ, ਸਾਨੂੰ ਫੜਨ ਹੀ ਨਹੀਂ ਦਿੰਦੇ ਨਸ਼ੇ ਵਾਲੇ ਜਿਹੜੇ ਵੱਡੇ ਤਸਕਰ ਹੈ, ਕਿਉਂਕਿ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਨਹੀਂ ਫੜਨਾ, ਕਿਉਂਕਿ ਆ ਮਹੀਨਾ ਲੈ ਰਹੇ ਹੈ। ਅੱਜ ਕਿਤੇ ਮੁੱਖ ਮੰਤਰੀ ਦਿਖਿਆ? ਕਿਤੇ ਇਹਨਾਂ ਦੇ ਮੰਤਰੀ ਦਿਖਿਆ? ਅਕਾਲੀ ਦਲ ਦੀ ਸਰਕਾਰ ਦੌਰਾਨ ਬਾਦਲ ਸਾਹਿਬ ਆਪ ਤੱਕ ਸੰਗਤ ਦਰਸ਼ਨ ਕਰਦੇ ਸੀ। ਆ ਮੋਗੇ ਵਾਲੇ ਤੁਸੀਂ ਜਾਣਦੇ ਹੋ, ਹਰ ਵਾਰਡ ਜਾ ਕੇ ਬਾਦਲ ਸਾਹਿਬ ਸੰਗਤ ਦਰਸ਼ਨ ਕੀਤਾ। ਤੁਸੀਂ ਜਿੰਨਾ ਕਹਿੰਦੇ, ਤੁਸੀਂ 20 ਲੱਖ ਮੰਗਦੇ, 50 ਲੱਖ ਦੇ ਕੇ ਜਾਂਦੇ, ਤੁਸੀਂ ਕਰੋੜ ਮੰਗਦੇ, 2 ਕਰੋੜ ਦੇ ਕੇ ਜਾਂਦੇ। ਉਹ ਕਿਉਂਕਿ ਬਾਦਲ ਸਾਹਿਬ ਜਨਤਾ ਦੇ ਮੁੱਖ ਮੰਤਰੀ ਸੀ। ਅਕਾਲੀ ਪਾਰਟੀ ਤੁਹਾਡੀ ਪਾਰਟੀ ਹੈ, ਗਰੀਬ ਦੀ, ਕਿਸਾਨ ਦੀ, ਵਪਾਰੀ ਦੀ ਹੈ। ਇੱਥੇ ਸਾਰਿਆਂ ਨੂੰ ਕੋਈ ਵੀ ਤਕਲੀਫ ਹੋਏ, ਤੁਸੀਂ 1 ਮਿੰਟ 'ਚ ਆਪਣੇ ਜਥੇਦਾਰ ਨੂੰ ਮਿਲ ਸਕਦੇ ਸੀ, ਆਪਣੇ ਵਰਕਰ ਨੂੰ ਮਿਲ ਸਕਦੇ, ਵਰਕਰ ਸਾਡੇ ਇੰਚਾਰਜ ਨੂੰ ਮਿਲਦੇ, ਉਹ ਮਿੰਟ 'ਚ ਮੈਨੂੰ ਮਿਲ ਕੇ ਨਾਲ ਦੀ ਨਾਲ ਤੁਹਾਡੇ ਕੰਮ ਹੋ ਜਾਂਦੇ ਸੀ। ਕੋਈ ਸੇਲ ਟੈਕਸ ਵਾਲੇ ਕੋਈ ਤੰਗ ਨਹੀਂ ਕਰਦੇ ਸੀ ਵਪਾਰੀਆਂ ਨੂੰ। ਵਪਾਰੀਆਂ ਨੂੰ ਕੋਈ ਤਕਲੀਫ ਸੀ ਨਹੀਂ ਸੀ। ਤੇ ਤੁਸੀਂ ਜਾਣਦੇ ਹੋ, ਜੇ ਕਿਸਾਨੀ ਤਰੱਕੀ 'ਚ ਹੈ ਤੇ ਵਪਾਰੀ ਵੀ ਤਰੱਕੀ 'ਚ ਹੈ, ਕਿਉਂਕਿ ਜਿਹੜੇ ਕਿਸਾਨ ਨੇ ਕਮਾਉਣਾ ਹੈ, ਉਹਨਾਂ ਨੇ ਇੱਥੇ ਦੁਕਾਨਾਂ 'ਚ ਆ ਕੇ ਖਰਚ ਦੇਣਾ ਹੈ। ਅੱਜ ਪੰਜਾਬ ਵਿੱਚ ਤੁਸੀਂ ਦੇਖਿਆ, ਬਾਦਲ ਸਾਹਿਬ ਦੇ ਟਾਈਮ ਰਿਫਾਈਨਰੀਆਂ ਵਰਗੇ ਵੱਡੇ ਵੱਡੀਆਂ ਫੈਕਟਰੀਆਂ ਆਈਆਂ, ਏਮਜ਼ ਵਰਗੇ ਹਸਪਤਾਲ ਆ ਗਏ, ਆਈਆਈਐਮ ਵਰਗੇ ਯੂਨੀਵਰਸਿਟੀਆਂ ਆ ਗਈਆਂ, ਸੈਂਟਰਲ ਯੂਨੀਵਰਸਿਟੀਆਂ ਆ ਗਈਆਂ। ਚਾਰੋਂ ਤਰਫ ਦੇਖੋ ਕਿੰਨੀ ਤਰੱਕੀ ਸੀ। ਪਰ ਦੁੱਖ ਲੱਗਦਾ ਹੈ ਕਿ ਆਪਾਂ ਆਪਣਾ ਹੀ ਨੁਕਸਾਨ ਕਰਾ ਲਿਆ, ਆਪਾਂ ਆਪਣਾ ਨੁਕਸਾਨ ਕਰ ਲਿਆ। ਗੱਲਾਂ 'ਚ ਆ ਗਏ ਉਹਨਾਂ ਦਿੱਲੀ ਵਾਲੀਆਂ ਪਾਰਟੀਆਂ ਦੇ। ਤੁਸੀਂ ਦੇਖ ਲਓ, 10 ਸਾਲ ਆਪਣੀ ਜ਼ਿੰਦਗੀ ਦੇ ਖਰਾਬ ਕਰ ਲਏ ਤੁਸੀਂ। 20 ਸਾਲ ਵਾਲਾ 30 ਸਾਲ ਦਾ ਹੋ ਗਿਆ, 30 ਸਾਲ ਵਾਲਾ 40 ਸਾਲ ਦਾ ਹੋ ਗਿਆ, ਕੰਮ ਸਾਰਾ ਪਿੱਛੇ ਚਲੇ ਗਿਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਪਿਛਲੇ 3 ਮਹੀਨਿਆਂ ਦਾ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ 80 ਹਲਕੇ ਜਾ ਕੇ ਆਇਆ, 3200 ਕਿਲੋਮੀਟਰ, 3200 ਕਿਲੋਮੀਟਰ ਮੈਂ ਸੜਕਾਂ ਤੇ ਘੁੰਮ ਕੇ ਆਇਆ। ਜਿੱਥੇ ਵੀ ਗਿਆ ਲੋਕ ਆਏ, ਗਰੀਬ ਮਿਲਿਆ, ਵਪਾਰੀ ਮਿਲੇ, ਲੋਕੀ ਦੁਖੀ ਹੈ। ਆ ਝਾੜੂ ਵਾਲੇ ਸਰਕਾਰ ਨੇ ਬਰਬਾਦ ਕਰ ਦਿੱਤਾ। ਤੁਸੀਂ ਦੇਖਦੇ ਹੋ ਕਿ ਆਪਾਂ ਵੋਟਾਂ ਆਈ ਨਹੀਂ ਦੇਖਿਆ ਉਮੀਦਵਾਰ ਕਿਹੜਾ ਹੈ, ਕੱਲਾ ਝਾੜੂ ਦੇਖ ਕੇ ਆਪਾਂ ਵੋਟਾਂ ਪਾਉਂਦੇ ਰਹੇ। ਅੱਜ ਝਾੜੂ ਵਾਲੇ ਨੇ ਬਰਬਾਦ ਕਰਤਾ। ਆਪਣੇ ਤੋਂ ਸਿਆਣੇ ਤਾਂ ਗੁਜਰਾਤੀ ਹੈ, ਉਹ ਤਜਰਬਾ ਨਹੀਂ ਕਰਦੇ। ਗੁਜਰਾਤ 'ਚ ਕੀ ਹੈ, 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੋਦੀ ਨੇ ਸਾਰਾ ਕੁਝ ਤੁਹਾਡੇ ਵਾਸਤੇ ਕੀਤਾ, ਸਾਨੂੰ ਤਜਰਬਾ ਕਰਨ ਦੀ ਲੋੜ ਹੀ ਨਹੀਂ ਹੈ। ਅਕਾਲੀ ਦਲ ਨੇ ਸਾਰਾ ਕੁਝ ਕੀਤਾ ਹੈ, ਪਰ ਆਪਾਂ ਆਪਣੀ ਪਾਰਟੀ ਨੂੰ ਭੁੱਲ ਕੇ ਆਹ ਨਵੀਂ ਆ ਗਈ ਇਹਨੂੰ ਵੀ ਮੌਕਾ ਦੇ ਦਿਓ, ਆਹ ਆਉਂਦਾ ਤੇ ਇਹਨੂੰ ਵੀ ਮੌਕਾ ਦੇ ਦਿਓ। ਇੱਕ ਮੌਕਾ ਦੇਣ ਦਾ ਮਤਲਬ 5 ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ ਹੈ। ਅੱਜ ਬੀਬੀਆਂ ਬੈਠੀਆਂ, ਇਹਨਾਂ ਨੂੰ ਆਟਾ ਦਾਲ ਬੰਦ ਹੈ। ਬਾਦਲ ਸਾਹਿਬ ਦੇ ਟਾਈਮ 'ਚ ਕਣਕ ਆਉਂਦੀ ਸੀ, ਦਾਲਾਂ ਆਉਂਦੀਆਂ ਸੀ, ਹਰ ਮਹੀਨੇ ਆਉਂਦੀਆਂ ਸੀ। ਅੱਜ ਦੇਖੋ 10 ਸਾਲ ਦੇ ਬੰਦ ਹੈ। ਜੇ ਇਸ ਕਰਕੇ ਹੁਣ ਤੁਸੀਂ ਵਾਪਸ ਉਹ ਦਿਨ ਚਾਹੁੰਦੇ ਹੋ, ਜੇ ਵਾਪਸ ਤੁਸੀਂ ਆਟਾ ਦਾਲ ਸਕੀਮ ਚਾਹੁੰਦੇ ਹੋ ਵਾਪਸ ਚਾਲੂ ਹੋਏ, ਜੇ ਵਾਪਸ ਸ਼ਗਨ ਸਕੀਮ, ਪੈਨਸ਼ਨ ਸਕੀਮ, ਜੇ ਵਾਪਸ ਸਾਰੀਆਂ ਸਹੂਲਤਾਂ ਚਾਹੁੰਦੇ ਆ, ਆਪਣੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਤੋਂ ਬਗੈਰ।
ਅਕਾਲੀ ਦਲ ਤੁਹਾਡੀ ਫੌਜ ਹੈ, ਤੁਹਾਡੇ ਵਾਸਤੇ ਜਿਉਣਾ ਮਰਨਾ ਅਕਾਲੀ ਦਲ ਦਾ ਹੈ। ਸਾਡੇ ਵਾਸਤੇ ਪੰਜਾਬ ਤੋਂ ਬਾਹਰ ਅਸੀਂ ਦੇਖਦੇ ਹੀ ਨਹੀਂ। ਆ ਦਿੱਲੀ ਵਾਲੀਆਂ ਪਾਰਟੀਆਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ ਹੈ। ਉਹ ਇੱਥੇ ਇਕੱਲੇ ਐਮਪੀ ਜਿਤਾਉਣ ਵਾਸਤੇ ਆਉਂਦੇ ਆ, ਉਹਨਾਂ ਵਾਸਤੇ 2 ਐਮਪੀ ਹੈ ਜਾਂ 3 ਐਮਪੀ ਹੈ। ਤੁਸੀਂ ਨਹੀਂ ਹੋ ਕੁਛ, ਸਾਡੇ ਵਾਸਤੇ ਤੁਸੀਂ ਹੋ, ਐਮਪੀ ਕੁਛ ਨਹੀਂ ਹੈ। ਜੇ ਤੁਸੀਂ ਖੁਸ਼ ਹੋ ਤੇ ਸਾਨੂੰ ਖੁਸ਼ੀ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਰਾਜਵਿੰਦਰ ਦੇਖੋ ਤੁਹਾਡੇ ਆਪਣੇ ਹਲਕੇ ਦਾ, ਇੱਥੋਂ ਹੀ ਰਹਿੰਦਾ ਤੁਹਾਡੇ ਵਿੱਚ, ਵਧੀਆ ਬੰਦਾ ਹੈ। ਹੁਣ ਜਿਹੜਾ ਦੂਜਾ ਹੈ, ਇੱਕ ਤਾਂ ਝਾੜੂ ਵਾਲਿਆਂ ਦਾ ਜਿਹੜਾ ਬੰਦਾ ਹੈ, ਉਹ ਤਾਂ ਸਮਝ ਲਓ ਭਗਵੰਤ ਮਾਨ ਨੂੰ ਫਿਰ ਤੋਂ ਵੋਟ ਪਾਉਣੀ ਹੈ। ਉਹ ਇਕੱਠੇ ਹੀ ਚੁਟਕਲੇ ਸੁਣਾਉਂਦੇ ਆ, ਇਕੱਠੇ ਹੀ ਦਾਰੂ ਪੀਂਦੇ ਆ, ਇਕੱਠੇ ਹੀ ਸਾਰਾ ਕੰਮ ਕਰਦੇ ਆ। ਇੱਕ ਭਗਵੰਤ ਮਾਨ ਤੋਂ ਅੱਕੇ ਨਹੀਂ ਆਪਾਂ 3 ਸਾਲਾਂ ਦੇ। ਆਪਣਾ ਐਮਪੀ ਉਹਦਾ ਭਰਾ ਬਣਾਓਗੇ ਤੁਸੀਂ? ਹੋ ਜਾ ਇੰਨਾ ਸ਼ਰਾਬ ਸੰਗ ਆਉਂਦੀ ਹੈ ਜਦੋਂ ਕਹਿੰਦੇ ਯਾਰ ਭਗਵੰਤ ਮਾਨ ਸਾਡਾ ਮੁੱਖ ਮੰਤਰੀ ਹੈ। ਇੱਥੇ ਪੁਲਿਸ ਵਾਲੇ ਬੈਠੇ ਆ, ਇਹਨਾਂ ਨੂੰ ਪੁੱਛ ਲਓ, ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਏ ਕੀ ਕਰਦੇ ਆ? ਫੜ ਕੇ ਅੰਦਰ ਕਰ ਦਿੰਦੇ ਆ। ਜੇ ਕੋਈ ਸ਼ਾਮ ਨੂੰ ਲੱਗ ਜਾਂਦੇ ਸੜਕਾਂ ਤੇ ਮੂੰਹ ਮਸ਼ੀਨ ਜੀ ਲਾ ਕੇ ਸਾਰਿਆਂ ਦੇ ਮੂੰਹ 'ਚ ਦੇਖਦੀ ਆ ਸ਼ਰਾਬ ਪੀਤੀ ਹੈ ਕਿ ਨਹੀਂ ਹੈ। ਮੈਂ ਇਹਨਾਂ ਨੂੰ ਪੁੱਛਣਾ, ਜੇ ਹਿੰਮਤ ਹੈ ਮੁੱਖ ਮੰਤਰੀ ਨੂੰ ਜਦੋਂ ਵੀ ਉਹਦੇ ਮੂੰਹ 'ਚ ਮਸ਼ੀਨ ਪਾ ਦਿਓ, ਪੂਰਾ ਡੱਕਿਆ ਸ਼ਰਾਬ ਦਾ ਹੁੰਦਾ ਹੈ। ਮੁੱਖ ਮੰਤਰੀ ਸੂਬਾ ਚਲਾਈ ਜਾਂਦਾ ਬੋਤਲ ਪੀ ਕੇ, ਉਹਨੂੰ ਤਾਂ ਕੁਝ ਕਹਿੰਦੇ ਨਹੀਂ ਪੁਲਿਸ ਵਾਲੇ। ਆ ਤੁਸੀਂ ਬਠਿੰਡੇ ਦੇਖਿਆ, ਆ 5-6 ਦਿਨ ਪਹਿਲੇ ਇੰਨੀ ਪੀ ਲਈ ਸ਼ਾਮ ਨੂੰ ਰੋਡ ਸ਼ੋਅ ਤੇ ਗੱਡੀ ਤੇ ਚੜ ਗਿਆ, ਭੰਗੜੇ ਪਾਉਣ ਲੱਗ ਗਿਆ, ਫਿਰ ਸਿਰ ਚਕਰਾਉਣ ਲੱਗ ਗਿਆ, ਬੋਤਲ ਪਾਣੀ ਦੀ ਲਿੱਤੀ ਤੇ ਪੂਰਾ ਪਾਣੀ ਦੀ ਬੋਤਲ ਸਿਰ ਤੇ ਡੋਲ ਲਈ ਉਹਨੇ। ਕਿੱਥੇ ਬਾਦਲ ਸਾਹਿਬ ਵਰਗਾ ਇਨਸਾਨ, ਕਿੱਥੇ ਬਾਦਲ ਸਾਹਿਬ ਵਰਗਾ ਇਨਸਾਨ, ਕਿੱਥੇ ਬਾਦਲ ਸਾਹਿਬ ਵਰਗਾ ਇਨਸਾਨ, ਕਿੱਥੇ ਆ ਸ਼ਰਾਬੀ, ਕਿੱਥੇ ਆ ਸ਼ਰਾਬੀ। ਆ ਜਿਹੜੇ ਆਮ ਵਾਲੇ ਨਾ, ਇਹਨਾਂ ਇੱਕੋ ਹੀ ਕੰਮ ਕੀਤਾ, ਸਾਰਿਆਂ ਨੇ ਵਿਆਹ ਕਰਾਏ ਆ ਤੇ ਮੁੱਖ ਮੰਤਰੀ ਨੇ ਦੂਜਾ ਕਰਾ ਲਿਆ। ਵਿਆਹ ਤੋਂ ਬਗੈਰ ਦੱਸੋ ਇੱਕ ਗਰੰਟੀ ਪੂਰੀ ਕੀਤੀ ਇਹਨਾਂ ਨੇ। ਆਪ ਜਦੋਂ ਜਦੋਂ ਨਵਾਂ ਬਣਿਆ ਫਰੈਂਕਫਰਟ ਏਅਰਪੋਰਟ ਤੇ ਜਹਾਜ਼ ਤੋਂ ਤਾਰਤਾ ਭਗਵੰਤ ਮਾਨ ਨੂੰ ਕਿ ਇੰਨਾ ਸ਼ਰਾਬ ਦਾ ਡੱਕਿਆ ਸੀ, ਐਡੀ ਵੱਡੀ ਬੇਇੱਜ਼ਤੀ ਪੰਜਾਬ ਦੀ ਹੋਈ ਹੈ। ਦੇਖੋ ਐ ਜੇ ਆਪਣਿਆਂ ਨੂੰ ਵਾਪਸ ਲਿਆਓ। ਅਕਾਲੀ ਦਲ ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਬਹੁਤ ਇੱਥੇ ਬਜ਼ੁਰਗ ਬੈਠੇ ਜਿਨ੍ਹਾਂ ਦੇ ਘਰੇ, ਨੌਜਵਾਨ ਬੈਠੇ ਜਿਨ੍ਹਾਂ ਦੇ ਘਰੇ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਘਰੇ ਚਾਹ ਪੀਣ ਆਏ ਹੋਣੇ ਆ ਜਾਂ ਤੁਹਾਡੇ ਨਾਲ ਕਿਤੇ ਫੋਟੋ ਖਿੱਚੀ ਹੋਣੀ ਹੈ। ਇੱਕ ਰਾਤ ਨੂੰ ਲੀਡਰ ਨਹੀਂ ਬਣ ਸਕਦਾ, ਇੱਕ ਦਿਨ ਚ ਲੀਡਰ ਬਣਾ ਦਿਓ। ਬਾਦਲ ਸਾਹਿਬ ਮੁੱਖ ਮੰਤਰੀ ਬਣੇ 70 ਸਾਲ ਤੁਹਾਡੀ ਸੇਵਾ ਕਰਕੇ, 16-16 ਸਾਲ ਜੇਲ੍ਹਾਂ ਕੱਟ ਕੇ, ਤੁਹਾਡੇ ਲੜਾਈਆਂ ਲੜ ਕੇ, ਤੁਹਾਡੇ ਵਾਸਤੇ ਡਾਂਗਾਂ ਸਹੀਆਂ ਤਾਂ ਲੀਡਰ ਬਣੇ ਆ। ਭਗਵੰਤ ਮਾਨ ਨੂੰ ਤਾਂ ਇੱਕ ਰਾਤ 'ਚ ਹੀ ਬਣਾਤਾ ਤੁਸੀਂ, ਤਾਈਓ ਤਾਂ ਤੁਸੀਂ ਦੇਖਿਆ ਹਾਲ ਕੀ ਹੋ ਗਿਆ ਆਪਣਾ। ਇਸ ਕਰਕੇ ਰਾਜਵਿੰਦਰ ਜੀ ਤੁਹਾਡੇ ਹਲਕੇ ਦੇ ਆ, ਮੋਗੇ ਰਹਿਣ ਵਾਲੇ, ਪਰਿਵਾਰ ਇੱਥੇ ਦਾ, ਤੁਹਾਡੇ ਆਪਣੇ ਸ਼ਹਿਰ ਦਾ ਐਮਪੀ ਬਣੂਗਾ, ਇਹ ਤੋਂ ਵੱਧ ਕੀ ਚਾਹੀਦਾ? ਵਧੀਆ ਪੜ੍ਹਿਆ ਲਿਖਿਆ ਹੈ। ਦੂਜੇ ਸਾਰੇ ਜਿੰਨੇ ਆ ਸਾਰੇ ਡਿਫਾਲਟਰ ਹੈ, ਤੁਸੀਂ ਜਾ ਕੇ ਚੈੱਕ ਕਰ ਲਓ। ਇਸ ਕਰਕੇ ਸਨੀ ਗਿੱਲ ਜੀ ਤੁਹਾਡੇ ਸੇਵਾਦਾਰ ਹੈ, ਮੇਰਾ ਪਿਆਰ ਹੈ, ਮੇਰਾ ਇਹਦੇ ਨਾਲ ਜਦੋਂ ਮੈਂ ਪਹਿਲੀ ਵਾਰ ਇਲੈਕਸ਼ਨ ਲੜਿਆ ਉਦੋਂ ਦਾ ਮੈਂ ਇਹਨੂੰ ਜਾਣਦਾ। ਹਰ ਇਲੈਕਸ਼ਨ 'ਚ ਮੈਨੂੰ ਉਹ ਚੌਂਕ ਤੇ ਮੇਰੀ ਰੈਲੀ ਕਰਾਉਂਦੇ ਹੁੰਦੇ ਸੀ, ਉਹ ਕਿਹੜਾ ਚੌਂਕ ਸੀ? ਵਿਸ਼ਵਕਰਮਾ ਸਾਹਿਬ। ਜਦੋਂ ਮੈਂ ਵੀ ਨੌਜਵਾਨ ਸੀ, ਆ ਵੀ ਸੀ, ਮੈਂ ਵੀ ਚਿੱਟੀ ਦਾੜ੍ਹੀ ਵਾਲਾ ਹੋ ਗਿਆ, ਆ ਵੀ ਹੋ ਗਿਆ। ਮੇਰਾ ਤਾਂ ਦੇਖੋ ਵਧੀਆ ਮੁੰਡਾ ਹੈ, ਤੁਸੀਂ ਆ ਪਹਿਲਾ ਇਲੈਕਸ਼ਨ ਇਹਦਾ, ਇਹਦੀ ਲੀਡ ਦਵਾ ਦਿਓ, ਅਗਲੀ ਵਾਰ ਇਹਨੂੰ ਐਮਐਲਏ ਵੀ ਬਣਾਉਣਾ ਆਪਾਂ। ਮੇਰੇ ਨਾਲ ਇਹਦੀ ਇਹੋ ਜਿਹਾ ਸੰਬੰਧ ਹੈ, ਮੈਂ ਅੱਜ ਤੱਕ ਇਹਨੂੰ ਕਿਸੇ ਚੀਜ਼ ਦੀ ਨਾ ਨਹੀਂ ਕਹੀ, ਕਿਉਂਕਿ ਭਰਾਵਾਂ ਵਾਂਗੂ ਸਾਡਾ ਸੰਬੰਧ ਹੈ। ਅਕਾਲੀ ਦਲ ਇੱਕ ਪਰਿਵਾਰ ਹੈ, ਆਪਾਂ ਸਾਰੇ ਇੱਕ ਪਰਿਵਾਰ ਦਾ ਹਿੱਸਾ ਹੈ। ਮੈਂ ਕਿਤੇ ਨਹੀਂ ਸਮਝਿਆ ਕਿ ਮੈਂ ਪ੍ਰਧਾਨ ਹੈ, ਦੂਜੇ ਨਹੀਂ ਹੈ। ਅੱਜ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੋਗੇ ਆਉਣਾ, ਪੁਰਾਣੇ ਬੰਦੇ ਜਿਹੜੇ ਮੇਰੇ ਨਾਲ ਮੈਂ ਪਹਿਲੀ ਵਾਰ ਇਲੈਕਸ਼ਨ ਹੁੰਦਾ ਸੀ, ਮੇਰੇ ਵਾਂਗੂ ਯੂਥ 'ਚ ਹੁੰਦੇ ਸੀ, ਅੱਜ ਮੇਰੇ ਵਾਂਗੂ ਸਾਰੇ ਬਜ਼ੁਰਗ ਹੋਏ ਬੈਠੇ ਆ ਤੇ ਸਾਰੇ ਪੁਰਾਣੇ ਜਾਣਦੇ ਆ, ਪੁਰਾਣੀ ਟੀਮ ਹੈ। ਇਸ ਕਰਕੇ ਜਿਵੇਂ ਉਦੋਂ ਤੁਸੀਂ ਜਿਤਾਉਂਦੇ ਹੁੰਦੇ ਸੀ, ਹੁਣ ਤੁਹਾਡੀ ਫਿਰ ਤੋਂ ਜ਼ਿੰਮੇਵਾਰੀ ਹੈ ਅਕਾਲੀ ਦਲ ਦਾ ਝੰਡਾ ਝੂਲਣ ਲਾਉਣਾ ਫਿਰ ਤੋਂ, ਤੇ ਮੋਗੇ ਤੋਂ ਤੇ ਫਰੀਦਕੋਟ ਪਾਰਲੀਮੈਂਟ ਚੋਂ ਮੈਨੂੰ ਪੂਰੀ ਆਸ ਹੈ ਤੁਸੀਂ ਇੱਥੋਂ ਲੀਡ ਦੋਗੇ ਤੇ ਮੇਰੇ ਵੀਰ ਰਾਜਵਿੰਦਰ ਨੂੰ ਜਿਤਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗ੍ਹਾ ਜੀ ਬਣਾ ਲਓ ਨਾ, ਜਗ੍ਹਾ ਬਣਾ ਲਓ।